ਮਾਨਯੋਗ D G P Sahib punjab Shri Swapan Sharma I P S, Commissioner of Police Jalandhar, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਜਿਹੜਾ ਇਹ ਨਸ਼ੇ ਦਾ ਕਾਰੋਬਾਰ ਚੱਲ ਰਿਹਾ ਹੈਗਾ punjab ਵਿੱਚ ਔਰ ਖਾਸ ਕਰਕੇ ਸ਼ਹਿਰਾਂ ਦੇ ਵਿੱਚ, ਇਹਦੇ ਸੰਬੰਧ ਦੇ ਵਿੱਚ ਇੱਕ ਵਿਸ਼ੇਸ਼ ਜਿਹੜੀ ਹੈਗੀ ਆ ਮੁਹਿੰਮ ਜਲੰਧਰ ਪੁਲਿਸ ਵੱਲੋਂ ਚਲਾਈ ਗਈ ਸੀ। ਤੋ ਇਸੇ ਕੈਂਪੇਨ ਦੇ ਤਹਿਤ ਇੰਚਾਰਜ ਸੀਆਈਏ ਇੰਸਪੈਕਟਰ ਸੁਰਿੰਦਰ ਸਿੰਘ ਦੀ ਟੀਮ ਨੂੰ ਮਿਤੀ ਚੌਦਾਂ ਅੱਠ ਨੂੰ ਇੱਕ ਅਹਿਮ ਸਫਲਤਾ ਮਿਲੀ, ਜਦੋਂ ਦੌਰਾਨੇ ਸ਼ੱਕੀ ਪੁਰਸ਼ ਐਸਆਈ ਜਸਵਿੰਦਰ ਸਿੰਘ ਦੀ ਹਾਜ਼ਰੀ ਦੇ ਵਿੱਚ ਇੱਕ ਜਿਹੜਾ ਹੈਗਾ ਮਨਜੀਤ ਸਿੰਘ ਮਾਣੀ ਮਨਜੀਤ ਸਿੰਘ ਮਾਣੀ ਨਾਮ ਦਾ ਜਿਹੜਾ ਅਹ, ਦੋਸ਼ੀ ਸੀਗਾ, ਉਹਨੂੰ ਕਾਬੂ ਕੀਤਾ ਭੋਡੇ ਸਵਰਾਏ ਪਿੰਡ ਤੋਂ। ਔਰ ਦੌਰਾਨੇ ਚੈਕਿੰਗ ਮਨਜੀਤ ਸਿੰਘ ਮਾਣੀ ਦੇ ਕੋਲੋਂ ਇੱਕ ਕਿਲੋ ਪੱਚੀ ਗ੍ਰਾਮ ਜਿਹੜੀ ਸੀਗੀ ਹੈਰੋਇਨ ਬਰਾਮਦ ਹੋਈ ਸੀਗੀ, ਜੋ ਇਹਦੇ ਸਬੰਧ ਦੇ ਵਿੱਚ ਐਫ ਆਈ ਆਰ ਨੰਬਰ ਇੱਕ ਸੌ ਇਕਿਆਸੀ ਮਿਤੀ ਚੌਦਾਂ ਅੱਠ ਚੌਵੀ ਨੂੰ ਜਿਹੜੀ ਹੈਗੀ ਆ ਇਹ ਦਰਜ ਰਜਿਸਟਰ ਹੋਈ ਸੀਗੀ ਥਾਣਾ ਸਦਰ ਜਲੰਧਰ ਦੇ ਵਿੱਚ। ਤੋ ਜਦੋਂ ਇਹਨੂੰ ਇੰਟਰੋਗੇਸ਼ਨ ਦੇ ਦੌਰਾਨ ਮਾਣੀ ਨੂੰ ਪੁੱਛਗਿੱਛ ਕੀਤੀ ਗਈ ਕਿ ਇਹਦਾ ਨੈਟਵਰਕ ਕੀ ਹੈਗਾ, ਤੋ ਇਹਦੇ ਬੈਕਵਰਡ ਨੂੰ ਜਿਹੜਾ ਹੈਗਾ, ਬੈਕਵਰਡ ਫਾਰਵਰਡਸ ਲਿੰਕਸ ਨੂੰ ਜਿਹੜਾ ਹੈਗਾ ਪੁਲਿਸ ਨੇ ਅ, ਵਾਚਿਆ। ਤੋ ਬੈਕਵਰਡ ਲਿੰਕ ਦੇ ਵਿੱਚ ਇੱਕ ਜੁਗਰਾਜ ਸਿੰਘ ਜੋਗਾ, ਬੇਸਿਕਲੀ ਇਹ ਵੀ ਇੱਕ ਬਹੁਤ ਹਾਈ ਲੈਵਲ ਦਾ ਸਮਗਲਰ ਹੈ, ਇਹ ਜਿਹੜਾ ਕਿ ਦੌਲੇਵਾਲ ਪਿੰਡ ਮੋਗੇ ਦੇ ਵਿੱਚ ਪੈਂਦਾ ਹੈਗਾ, ਉਹਨੂੰ ਨਾਮਜ਼ਦ ਕੀਤਾ ਸੀ। ਤੋ ਇਹ ਜਿਹੜਾ ਹੈਗਾ ਜੁਗਰਾਜ ਸਿੰਘ, ਇਹਦੇ ਕੋਲੋਂ ਜਿਹੜਾ ਇਹਦਾ ਡਿਸਕਲੋਜ਼ਰ ਸਟੇਟਮੈਂਟ ਸੀਗਾ ਆਪਣੇ ਮਾਣੀ ਦਾ, ਉਹਦੇ ਅਕੋਰਡਿੰਗਲੀ ਜਗਰਾਜ ਸਿੰਘ ਜਿਹੜਾ ਹੈਗਾ ਪੰਜ ਕਿਲੋ ਜਿਹੜੀ ਪੰਜ ਕਿਲੋ ਅਠਵੰਜਾ ਗ੍ਰਾਮ ਜਿਹੜੀ ਅਫੀਮ ਹੈ ਇਹਦੇ ਤੋਂ ਬਰਾਮਦ ਹੋਈ ਹੈ। ਤੋ ਜਿਹੜੇ ਇਹ ਇੰਟਰਸਟੇਟ ਜਿਹੜਾ ਇਹ ਡਰੱਗ ਰੈਕਟ ਚਲਾਉਂਦੇ ਸੀਗੇ, ਆਲਮੋਸਟ ਜਿਹੜਾ ਇਹ ਸਮਗਲਿੰਗ ਇਹ ਕਰਦੇ ਸੀਗੇ ਜਿਹੜੇ ਨਸ਼ੇ ਦੀ, ਇਹ ਐਮਪੀ, ਰਾਜਸਥਾਨ ਵਗੈਰਾ ਤੋਂ ਇਹ ਲੈ ਕੇ ਆਉਂਦੇ ਸੀਗੇ। ਤੋ ਫਿਲਹਾਲ ਇਸ ਰੈਕਟ ਨੂੰ ਬਸਟ ਕਰਨ ਦੇ ਵਿੱਚ ਜਿਹੜੀ ਜਲੰਧਰ ਪੁਲਿਸ ਹੈਗੀ ਹੈ, ਖਾਸ ਕਰਕੇ ਕਮਿਸ਼ਨਰੇਟ ਪੁਲਿਸ, ਇਹ ਦੋ ਜਿਹੜੇ ਹੈਗੇ ਅਸੀਂ ਮੋਟੇ ਸਮਗਲਰ ਮਨਜੀਤ ਮਾਣੀ ਔਰ ਜਗਰਾਜ ਸਿੰਘ ਜੋਗਾ, ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਹੈਗਾ। ਤੋ ਫਿਲਹਾਲ ਜਿਹੜੇ ਹੈਗੇ ਆ ਸਾਡੇ ਕੋਲੇ ਪੁਲਿਸ ਰਿਮਾਂਡ ਤੇ ਨੇ, ਇਹਨਾਂ ਦਾ ਜਿਹੜੀ ਇੰਟਰੋਗੇਸ਼ਨ ਜਿਹੜੀ ਹੈਗੀ ਉਹ ਜਾਰੀ ਹੈ।
ਜਿਹੜਾ ਮਾਣੀ ਮਾਣੀ ਦਾ ਰਿਮਾਂਡ ਖਤਮ ਹੋ ਗਿਆ?
ਕਿੰਨੇ ਦਿਨ ਦੀ ਪੁਲਿਸ ਰਿਮਾਂਡ ਹੈ?
ਚੱਲ ਹੈਗਾ।
ਚੱਲ ਰਿਹਾ। ਤੇ ਕਿੰਨੇ ਦਿਨ ਦਾ ਰਿਮਾਂਡ ਟੋਟਲ ਦੋਨੇ?
ਤਿੰਨ ਦਿਨ ਦਾ ਹੈਗਾ।
ਜਿਹੜਾ ਮਾਣੀ ਆ, ਉਹ ਵੀ ਸਾਡੇ ਕੋਲੇ ਪੁਲਿਸ ਰਿਮਾਂਡ ਤੇ ਹੈ ਔਰ ਈਵਨ ਕਿ ਜੋਗਾ ਵੀ।
ਦੋਨਾਂ ਦਾ ਤਿੰਨ ਤਿੰਨ ਦਿਨ ਦਾ ਸਰ ਰਿਮਾਂਡ ਹੈ?
ਹਾਂਜੀ ਹਾਂਜੀ।
ਤਿੰਨ ਤਿੰਨ ਦਿਨ ਦਾ ਦੋਨਾਂ ਦਾ ਰਿਮਾਂਡ ਹੈ ਜੀ।
ਜਿਹੜੇ ਹੀਰੋਇਨ ਹੈ।
ਸਰ, ਇਹ ਸੋਰਸ ਕੀ ਸੀ, ਕਿੱਥੋਂ ਲੈਂਦੇ ਸੀ ਨਸ਼ਾ ਜਿਹੜਾ, ਕਿੱਥੋਂ ਇਹ, ਇਹ, ਰਿਕਵਰ ਕਰ ਲਿਆਂਦੇ ਸੀ, ਕਿੱਥੇ ਜਾ ਕੇ ਟ੍ਰੇਡਿੰਗ ਕਰਦੇ ਸੀਗੇ?
ਜਿਹੜਾ ਹੈਰੋਇਨ ਹੈ, ਉਹ ਮਨਜੀਤ ਕਿਹਦੇ ਕੋਲ ਲੈ ਕੇ ਆਇਆ ਸੀਗਾ? ਜੋਗੇ ਕੋਲੋਂ?
ਇਹ ਜਿਹੜੀ ਮਨਜੀਤ ਦੇ ਕੋਲੋਂ ਰਿਕਵਰ ਹੋਈ ਹੈਗੀ ਹੈ ਔਰ ਜਿਹੜੀ ਜੋਗੇ ਦੇ ਕੋਲੋਂ ਰਿਕਵਰ ਹੈਗੀ ਹੈ, ਇਹ ਸਾਰਾ ਜਿਹੜਾ ਹੈਗਾ ਸਾਡਾ ਪਾਰਟ ਆਫ ਇਨਵੈਸਟੀਗੇਸ਼ਨ, ਅਸੀਂ ਤੁਹਾਨੂੰ ਉਹਦੇ ਵਿੱਚ ਕਲੀਅਰ ਕਰ ਦਿਆਂਗੇ ਸਰ।
ਨਹੀਂ, ਜੋਗੇ ਤੇ ਮਨਜੀਤ ਦਾ ਕੀ ਲਿੰਕ ਹੈ?
ਫਿਲਹਾਲ ਇਹ ਇਕੱਠੇ ਚੱਲਦੇ ਹੈਗੇ ਨੇ ਔਰ ਇੱਕ ਦੂਜੇ ਨੂੰ ਸਪਲਾਈ ਕਰਦੇ ਨੇ, ਲੇਕਿਨ ਡਿਟੇਲ ਇੰਟਰੋਗੇਸ਼ਨ ਦੇ ਵਿੱਚ ਅਸੀਂ ਤੁਹਾਨੂੰ ਦੁਬਾਰਾ ਦੱਸ ਦਿਆਂਗੇ।
ਸਰ, ਮਾਰਕੀਟ ਵੈਲਿਊ ਕੀ ਹੈ ਜਿਹੜੀ ਤੁਸੀਂ ਅਫੀਮ ਪਕੜੀ?
ਦੇਖੋ, ਮਾਰਕੀਟ ਵੈਲਿਊ ਅਫੀਮ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿਸ ਰੇਟ ਦੇ ਵਿੱਚ ਹੈਗੀ ਹੈ ਹੈਰੋਇਨ ਔਰ ਅਫੀਮ। ਵੈਸੇ ਮਾਰਕੀਟ ਵੈਲਿਊ ਤਾਂ ਨਹੀਂ ਕਹਿ ਸਕਦੇ ਹੈਗੇ, ਸਮਾਜ ਦੇ ਵਿੱਚ ਜੋ ਰੇਟ ਚੱਲਦਾ ਹੈਗਾ
International
ਜੀ।
ਉਹਦੀ ਕੋਈ ਕਾਸਟ ਨਹੀਂ ਆਪਾਂ ਲਾ ਸਕਦੇ ਹੈਗੇ ਕਿ ਇਹਦੀ ਮਾਰਕੀਟ value ਕੀ ਹੈ।
international international value ਕੁਛ ਹੈ?
ਇੰਟਰਨੈਸ਼ਨਲ ਜਿਹੜੀ international ਮਾਰਕੀਟ ਵੈਲਿਊ ਕਰਦੇ।
international value ਕੀ ਹੈ?
ਠੀਕ ਹੈ।
ਨਹੀਂ, ਮਾਰਕੀਟ ਵੈਲਿਊ ਜਾਂ ਇੰਟਰਨੈਸ਼ਨਲ ਵੈਲਿਊ ਸਾਨੂੰ ਨਹੀਂ ਲਾਉਣੀ ਚਾਹੀਦੀ ਹੈਗੀ, ਨਹੀਂ ਲਾਉਣੀ ਚਾਹੀਦੀ।
ਫੜਿਓ ਨਾ, ਮੈਨੂੰ ਦੱਸ ਦਿਓ ਕੀ ਕੀ ਰਿਕਵਰ ਹੋਇਆ ਤੇ ਕਿੱਥੋਂ ਦੇ ਰਹਿਣ ਵਾਲੇ ਹੋ।
ਹਾਂ ਸਰ, ਬਸ ਨੋ ਪ੍ਰੋਬਲਮ।
ਦੱਸੋ ਸਰ।
ਮਿਤੀ ਚੌਦਾਂ ਅੱਠ ਚੌਵੀ ਨੂੰ ਇੰਚਾਰਜ ਸੀਆਈਏ ਇੰਸਪੈਕਟਰ ਸੁਰਿੰਦਰ ਸਿੰਘ ਦੀ ਟੀਮ ਨੂੰ ਇੱਕ ਅਹਿਮ ਸਫਲਤਾ ਮਿਲੀ ਸੀਗੀ, ਜਦੋਂ ਕਿ ਭੋਡੇ ਸਮਰਾਏ ਪਿੰਡ ਦੇ ਵਿੱਚ ਦੌਰਾਨੇ ਸ਼ੱਕੀ ਪੁਰਸ਼ਾਂ ਦੀ ਚੈਕਿੰਗ ਦੇ ਸੰਬੰਧ ਦੇ ਵਿੱਚ ਪੁਲਿਸ ਪਾਰਟੀ ਉੱਥੇ ਮੌਜੂਦ ਸੀ ਸੀਆਈਏ ਦੀ, ਤਾਂ ਉਹਨਾਂ ਨੇ ਇੱਕ ਮਨਜੀਤ ਸਿੰਘ ਮਾਣੀ ਨਾਮ ਦੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਸੀਗਾ, ਜਿਹਦੇ ਕੋਲੋਂ ਕੋਲੋਂ ਇੱਕ ਕਿਲੋ ਪੱਚੀ ਗ੍ਰਾਮ ਜਿਹੜੀ ਹੈਗੀ ਆ ਉਹ ਹੈਰੋਇਨ ਬਰਾਮਦ ਹੋਈ ਸੀ। ਤੋ ਡਿਊਰਿੰਗ ਇਨਵੈਸਟੀਗੇਸ਼ਨ ਔਰ ਜਿਹੜਾ ਇਹਦਾ ਮਨਜੀਤ ਸਿੰਘ ਸੀਗਾ, ਇਹਦੇ ਫਾਰਵਰਡ ਔਰ ਜਿਹੜਾ ਬੈਕਵਰਡ ਲਿੰਕ ਨੂੰ ਅ, ਪੁਲਿਸ ਨੇ ਵੈਰੀਫਾਈ ਕੀਤਾ ਤਾਂ ਪਾਇਆ ਗਿਆ ਕਿ ਇੱਕ ਜੁਗਰਾਜ ਸਿੰਘ ਜੋਗਾ, ਜਿਹੜਾ ਕਿ ਦੌਲੇਵਾਲ ਪਿੰਡ ਪੈਂਦਾ ਮੋਗੇ ਦੇ ਵਿੱਚ, ਇੱਕ ਕਾਫੀ ਇਸ ਵੱਡਾ ਸਮਗਲਰ, ਜਿਹਦੇ ਖਿਲਾਫ ਕਈ ਮੁਕੱਦਮੇ ਵੀ ਦਰਜ ਨੇ, ਉਹ ਨਾਮਜ਼ਦ ਹੋਇਆ ਸੀਗਾ ਤੇ ਪੁਲਿਸ ਨੇ ਜਿਹੜਾ ਅ, ਜੁਗਰਾਜ ਸਿੰਘ ਜੋਗਾ ਹੈ, ਉਹਨੂੰ ਗ੍ਰਿਫਤਾਰ ਕੀਤਾ ਤੇ ਉਹਦੇ ਕੋਲੋਂ ਜਿਹੜਾ ਹੈਗਾ ਪੰਜ ਕਿਲੋ ਅਠਵੰਜਾ ਗ੍ਰਾਮ ਜਿਹੜੀ ਹੈਗੀ ਆ ਅਫੀਮ ਉਹ ਬਰਾਮਦ ਹੋਈ ਹੈ ਜੀ।